ਬਣਾ ਕੇ ਤੁਸੀਂ ਸਵੇਰ ਜਾਂ ਜਦੋਂ ਵੀ ਤੁਸੀਂ ਦੁੱਧ ਪੀਂਦੇ ਆ, ਉਹਦੇ ਨਾਲ ਇੱਕ ਚਮਚ ਤੁਸੀਂ ਲੈ ਲਓ ਜਾਂ ਤੁਸੀਂ ਦਹੀਂ ਚ ਪਾ ਲਓ, ਤਾਂ ਉਹਦੇ ਨਾਲ ਤੁਹਾਡੀ ਵਾਲ ਵੀ ਕਾਲੇ ਰਹਿਣਗੇ, ਸਕਿਨ ਵੀ ਸ਼ਾਈਨ ਕਰੂਗੀ ਤੇ ਮਤਲਬ ਤੁਹਾਡੀਆਂ ਛਾਈਆਂ ਬਿਲਕੁਲ ਨਹੀਂ ਰਹਿਣਗੀਆਂ। ਇਹਦੇ ਨਾਲ ਨਾਲ ਜਿੰਨਾ ਭੈਣਾਂ ਦੇ ਛਾਈਆਂ ਏ, ਮੈਂ ਦੋ ਜੋ ਚੀਜ਼ਾਂ ਮੈਂ ਅਜਮਾਈਆਂ, ਇੱਕ ਤਾਂ ਮੈਂ ਅਲਸੀ ਅਜ਼ਮਾਈ ਸੀ ਜੀ ਅੰਦਰੋਂ, ਜੋ ਮੇਰੇ ਸਰੀਰ ਨੂੰ ਓਮੇਗਾ ਥ੍ਰੀ ਮਿਲਿਆ। ਇਸ ਤੋਂ ਬਿਨਾਂ ਚੌਲਾਂ ਦਾ ਆਟਾ ਲੈ ਕੇ ਤੇ ਉਹਨੂੰ ਤੁਸੀਂ ਉਹ 'ਚ ਦੁੱਧ ਪਾ ਕੇ ਤੇ ਉਹਦਾ ਪੇਸਟ ਬਣਾ ਕੇ ਆਪਦੇ ਤੁਸੀਂ ਫੇਸ ਤੇ ਲਾਇਆ ਕਰੋ, ਜਾਂ ਥੋੜੀ ਜਿਹੀ ਹਲਦੀ ਪਾ ਲਓ। ਉਹ ਲਗਾਤਾਰ ਲਾਉਂਗੇ ਤੇ ਜਿਹੜਾ ਸਕਿਨ ਨੂੰ ਇਹ ਬਹੁਤ ਜ਼ਿਆਦਾ ਚਿੱਟਾ ਕਰ ਦਿੰਦਾ ਇਹ ਚੌਲਾਂ ਦਾ ਆਟਾ। ਇਹ ਬਹੁਤ ਵਧੀਆ ਨੁਸਖਾ ਜੋ ਅਸੀਂ ਖੁਦ ਅਜ਼ਮਾਇਆ ਜੀ। ਮੈਨੂੰ ਆਸ ਨਹੀਂ ਸੀ ਕਿ ਮੇਰੀਆਂ ਛਾਈਆਂ ਠੀਕ ਹੋ ਜਾਣਗੀਆਂ, ਪਰ ਇਹਨੇ ਬਹੁਤ ਚੰਗਾ ਮੈਨੂੰ ਨਤੀਜਾ ਦਿੱਤਾ। ਅਗਲਾ ਨੁਸਖਾ ਦੱਸੋ ਮੰਮੀ।
ਜੇ ਕਿਸੇ ਦੇ ਦੰਦ ਜੜ ਦੁਖਦੇ ਆ, ਤੇ ਆਪਾਂ ਪਤਾ ਹਰ ਸਮੇਂ ਬੁਰਸ਼ ਹੀ ਕਰਦੇ ਰਹਿੰਦੇ ਹਾਂ।
ਹਾਂਜੀ। ਬੁਰਸ਼ੀ ਕਰਦੇ ਰਹਿੰਦੇ।
ਬੁਰਸ਼ ਨਾਲ ਨਾਲੇ ਤਾਂ ਦੰਦ ਹਿਲਦੇ ਆ, ਨਾਲੇ ਉਹ ਉਨੀ ਤਾਕਤ ਨਹੀਂ ਦਿੰਦੇ।
ਹਾਂਜੀ। ਹੂੰ।
ਜਦੋਂ ਹੁਣ ਆਪਾਂ ਨਿੰਮ ਦੀ ਦਾਤਣ ਸਵੇਰੇ ਉੱਠ ਕੇ, ਹਰ ਇੱਕ ਦੇ ਘਰੇ ਨਿੰਮ ਦੂਰ ਦਰੇਡੇ ਵੀ ਹੁੰਦਾ, ਤੁਸੀਂ ਨਿੰਮ ਦੀ ਦਾਤਣ ਕਰੋ, ਨਾਲੇ ਤਾਂ ਉਹਦੇ ਚਬਾਉਣ ਨਾਲ ਆਪਣੇ ਦੰਦ ਸਖਤ ਹੁੰਦੇ ਆ, ਕਿਉਂਕਿ ਹਾਂ ਐਕਸਰਸਾਈਜ਼ ਹੁੰਦੀ ਹੈ ਦੰਦਾਂ ਦੀ।
ਹੁੰਦੀ ਹੈ, ਹਾਂਜੀ। ਸਖਤ ਹੁੰਦੇ ਆ, ਐਕਸਰਸਾਈਜ਼ ਹੁੰਦੀ ਆ ਦੰਦਾਂ ਦੀ।
ਉਹਨਾਂ ਨੂੰ ਹੁਣ ਆਪਾਂ ਇਕੱਲੀ ਰੋਟੀ ਖਾਣਾ ਖਾ ਕੇ ਆਪਾਂ ਬੁਰਸ਼ ਚੱਕ ਲੈਂਦੇ ਹਾਂ, ਜਿਉਂ ਤੜਕੇ ਉਹਨੂੰ ਕੂਚੀ ਜਾਂਦੇ ਹਾਂ ਵੀ ਦੰਦ ਸੋਹਣੇ ਰਹਿਣ।
ਚਾ ਕੂਚੀ ਜਾਂਦੇ ਆ ਦੰਦਾਂ ਨੂੰ, ਬਿਲਕੁਲ। ਬੰਦ, ਹਾਂ।
ਹਾਂ, ਤੇ ਦੂਜੀ ਗੱਲ ਇਹ ਹੈ ਵੀ ਜੇ ਕਿਸੇ ਦੇ ਦੰਦਾਂ 'ਚ ਚੀਸਾਂ ਪੈਂਦੀਆਂ, ਤੁਸੀਂ ਇੱਕ ਤਾਂ ਆਹ ਫਰਕੜੀ, ਉਹਨੂੰ ਤਵੇ ਤੇ ਖਿੱਲ ਕਰ ਲਓ, ਇੱਕ ਲੌਂਗ, ਇਹਨਾਂ ਨੂੰ ਅੱਡ ਖਿੱਲ ਕਰ ਲਓ।
ਹੂੰ। ਹੂੰ। ਹਾਂਜੀ।
ਜਦੋਂ ਭੁੱਜ ਗਏ, ਉਹਨਾਂ ਦਾ ਤੁਸੀਂ ਪਾਊਡਰ ਬਣਾ ਲਓ।
ਹੂੰ।
ਉਹਨਾਂ ਨੂੰ ਤੁਸੀਂ ਸਵੇਰੇ ਸ਼ਾਮ ਉਹਦੇ ਦੰਦਾਂ ਤੇ ਮਲੋ।
ਠੀਕ ਹੈ।
ਹਾਂ, ਉਸ ਤੋਂ ਬਾਅਦ ਤੁਸੀਂ ਥੋੜਾ ਚਿਰ ਰੱਖੋ, ਪੰਜ ਦਸ ਮਿੰਟ, ਫਿਰ ਤੁਸੀਂ ਉਹਦੀ ਕੁਰਲੀ
ਹੂੰ। ਕਹਿੰਦੇ ਜੇ ਤੁਹਾਡੀ ਜਾੜ ਦੁਖਦੀ, ਉਹਦੀ ਥੋੜੀ ਜਿਹੀ ਚੁਟਕੀ ਵਿੱਚ ਭਰ ਲਓ ਤੇ ਮੂੰਹ ਬੰਦ ਕਰ ਕਰ ਲਓ, ਨੁਕਸਾਨ ਨਹੀਂ ਕਰ।
ਵਿੱਚ ਵੀ ਪਾ ਸਕਦੇ ਹੋ, ਕਿਉਂਕਿ ਇਹ ਨੁਕਸਾਨ ਨਹੀਂ ਕਰਦੇ। ਹਾਂ, ਤੇ ਇਹਦੇ ਨਾਲ ਤੁਹਾਡੇ ਦੰਦਾਂ ਨੂੰ ਬਹੁਤ ਰਾਹਤ ਮਿਲੂਗੀ, ਦੰਦ ਦੁਖਣੋਂ ਹਟ ਹਟਣਗੇ। ਤੇ ਇਹ ਨੁਸਖੇ ਆਪਾਂ ਹੁਣ ਵਰਤ ਨਹੀਂ ਰਹੇ, ਇਹਨਾਂ ਦੇ ਫਾਇਦੇ ਬਹੁਤ ਹੈ, ਕਿਉਂਕਿ ਦੇਸੀ ਚੀਜ਼ਾਂ ਆਪਾਂ ਨੂੰ ਨੁਕਸਾਨ ਵੀ ਨਹੀਂ ਕਰਦੀਆਂ।
ਹੂੰ। ਹਾਂਜੀ। ਨਹੀਂ ਕਰਦੀਆਂ, ਬਿਲਕੁਲ।
ਹਾਂ, ਜਿਹੜੀ ਆਪਾਂ ਅੰਗਰੇਜ਼ੀ ਦਵਾਈ ਕਰਦੇ ਹਾਂ, ਉਹ ਆਪਾਂ ਇੱਕ ਲੈਨੇ, ਇੱਕ ਰੋਗ ਠੀਕ ਹੋ ਜਾਂਦਾ, ਦੂਜਾ ਨਾਲ ਦੀ ਨਾਲ ਹੋਰ ਖੜਾ ਹੋ ਜਾਂਦਾ।
ਹਾਂ, ਉਹ ਦਵਾਈਆਂ ਕੇਰਾਂ ਤਾਂ ਲਈ ਜਾਂਦੇ, ਉਹਦੇ ਨਾਲ ਦਸ ਰੋਗ ਖੜੇ ਹੋ ਜਾਂਦੇ ਆ ਸਾਨੂੰ।
ਹਾਂ, ਦਸ ਰੋਗ ਹੈ ਨਾ। ਬਾਕੀ ਲੌਂਗਾਂ ਦਾ ਤੇਲ
ਹਾਂ, ਉਹ ਲੰਮੇ ਸਮੇਂ ਬਾਅਦ ਪਤਾ ਲੱਗਦਾ ਵੀ ਆਪਾਂ ਫਲਾਨੀ ਦਵਾਈ ਖਾਧੀ ਸੀ ਤੇ ਹੁਣ ਫਲਾਨਾ ਰੋਗ ਆ।
ਖਾਧੀ ਸੀ, ਉਹਨੇ ਇਫੈਕਟ ਪੈ ਗਿਆ। ਹਾਂ।
ਹਾਂਜੀ, ਸੋ ਕੋਸ਼ਿਸ਼।